कल 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਇਆ ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦਸ ਹੀ ਨਹੀਂ ਰਹੇਗੇ 50 60 ਲੱਖ ਰੁਪਇਆ ਬਣ ਜਾਣਾ ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ ਫੋਨ ਲੈ ਗਏ ਮੇਰਾ ਵੀ ਲੈ ਗਏ ਜਸਵੀਰ ਜਸੀ ਭਾਈ ਦਾ ਵੀ ਲੈ ਗਏ ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਤੇ ਜੋ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ ਔਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਚਾ ਮੈਂ ਸ਼ੌਕਿੰਗ ਆਪਣੇ ਲਈ ਵੀ ਐਹੋ ਜੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਹੈ ਉਹਨਾਂ ਨੂੰ ਗੱਲ ਸਾਡੇ ਫੋਨਾਂ ਦੀ ਨਹੀਂ ਗੱਲ ਥਿੰਕਿੰਗ ਦੀ ਆ ਵੀ ਐਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ ਸੋਚ ਕੇ ਆਉਂਦੇ ਆ ਮਾਰਗ ਤੇ ਵੀ ਅਸੀਂ ਚੋਰੀ ਕਰਨੀ ਆ ਮੇਲੇ ਚੀਜ਼ਾਂ ਉਹਨਾਂ ਤੇ ਤਾਂ ਠੀਕ ਆ ਪਰ ਆ ਜਿਹੜੀਆਂ ਚੀਜ਼ ਐ ਬੜੀਆਂ ਸ਼ੌਕਿੰਗ ਆ ਇਹ ਨਹੀਂ ਇੱਕ ਬੰਦੇ ਦਾ ਕੰਮ ਨਹੀਂ 25 30 ਬੰਦੇ ਆਏ ਹੋਣੇ ਆ ਤਾਂ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜੇ ਕਿਸੇ ਨੂੰ ਵੀ ਇਹਦੇ ਬਾਰੇ 1% ਨੌਲੇਜ ਤਾਂ ਪਲੀਜ਼ ਦੱਸੋ ਮੈਂ ਮੈਂ ਚਾਹੁੰਨਾ ਵੀ ਕੋਈ ਵੀ ਇੱਕ ਜਾਣਾ ਜ਼ਰੂਰ ਇਹਦੇ ਬਾਰੇ ਸਾਨੂੰ ਕਿਸੇ ਨੂੰ ਵੀ ਸਾਡੇ ਚੋਂ ਕੋਈ ਇਨਫੋਰਮੇਸ਼ਨ ਜ਼ਰੂਰ ਦਿਓ